ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਗਾਵਾਂ ਦੇ ਤਿੰਨ ਵਿਖਾਉਣੀਆਂ ਸੀ, ਹੁਣ ਦੋ ਹੀ ਰਹਿ ਗਈਆਂ। ਜਿਹੜੀ ਇੱਕ ਆ ਆ ਇਹ ਆਉਣ ਤੋਂ ਪਹਿਲਾਂ ਜਿਹੜੀ ਵਿਕ ਗਈ ਆ,
ਤਿੰਨ ਨਹੀਂ, ਚਾਰ ਵੇਗੀਆਂ ਭਾਜੀ।
ਤਾਜੀ ਤਾਜੀ ਸੂਈ ਆ, ਜੇਰ ਵੀ ਇੰਨੇ ਜਾ।
ਦਾਦੇ ਨਹੀਂ, ਚਾਰ ਗਾਵਾਂ ਵਿਕੀਆਂ ਜੀ।
ਕਿੰਨੀਆਂ ਵਿਕ ਗਈਆਂ ਜੀ?
ਚਾਰ ਗਾਵਾਂ, ਤਿੰਨ ਇੱਧਰ ਦੀਆਂ ਵਿਕੀਆਂ, ਇੱਕ ਉਹ ਵਾ ਬੱਚੇ ਕਰਕੇ ਚੁੱਕ ਗਈ ਇੱਧਰ ਲਿਆਂਦੀ, ਉਹ ਤਾਜ਼ਾ ਤੀਜੀ ਉੱਥੇ ਬੱਝੀ, ਹੁਣ ਦੋ ਹੀ ਰਹਿ ਗਈਆਂ।
ਅੱਛਾ, ਉਤਰਾ ਛੇ ਪਾਉਣੀ।
ਚਾਰ ਵੇਗੀਆਂ, ਉਹ ਤਿੰਨ ਉੱਧਰ ਬੱਝੀਆਂ, ਆਉਂਦੇ ਬੰਦੇ ਲੱਦਣ।
ਛੇ ਪੌਣੀਆਂ ਹੈ ਉਦਾਂ ਵੀਰ ਜੀ।
ਠੀਕ ਆ, ਉਹ ਵੀ ਦਿਖਾ ਦਈਏ।
ਹਾਂਜੀ, ਦਿਖਾਓ।
ਆ ਵੀ ਤਿੰਨ ਗਾਵਾਂ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਵਿਕ ਗਈਆਂ ਵਾ। ਛੇ ਗਾਵਾਂ ਸੀ ਸਿਰਫ, ਹੁਣ ਦੋ ਹੀ ਰਹਿ ਗਈਆਂ ਵਿਕਣ ਵਾਲੀਆਂ, ਬਾਕੀ ਆਉਣ ਤੋਂ ਪਹਿਲਾਂ ਵਿਕ ਗਈਆਂ। ਇਹ ਵੀ ਕਹਿੰਦੇ ਕਿ ਲੱਦਣ ਜਿਹੜੇ ਦਏ ਆ ਹੁਣ, ਇਹ ਗੱਭਣਾਂ ਤਿੰਨੇ ਹੀ, ਤੇ ਜਿਹੜੀਆਂ ਦੋ ਰਹਿ ਗਈਆਂ ਹੁਣ ਉਹ ਤੁਹਾਨੂੰ ਦਿਖਾਈਏ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਕਿਰਪਾ ਹੀ ਚਾਹੀਦੀ ਆ। ਕੰਮ ਰੱਖਿਆ ਖਿੱਚ ਕੇ ਪੂਰਾ ਫਿਰ?
ਖਿੱਚ ਕੇ ਖਿੱਚ ਕੇ, ਵਾਹਿਗੁਰੂ ਦੀ ਮਿਹਰ ਹੈ ਕਿ। ਹਾਂਜੀ ਹਾਂਜੀ, ਮਹਾਰਾਜ ਖਿੱਚਣ ਵਾਲਾ ਅਸੀਂ ਕੌਣ ਆ।
ਠੀਕ ਆ। ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਦੋ ਹੀ ਰਹਿ ਗਈਆਂ ਨਾ, ਚਾਰ ਵੇਚ ਗਈਆਂ।
ਹਾਂਜੀ ਹਾਂਜੀ, ਉਹ ਤਰ੍ਹਾਂ ਛੇ ਪਾਉਣੀਆਂ ਸੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਆ ਵੀ ਵੈੜ ਵੇਗੀ ਆ ਹੁਣੇ, ਅਜੇ ਬੰਦੇ ਸੌਦਾ ਕਰਕੇ ਗਏ ਆ। ਇਹ ਕੱਲ ਦੀ ਸੂਈ ਮਨੇਰ ਦੀ, ਦੋ ਕੁ ਵਜੇ ਸੂਈ ਆ ਤੇ ਜੇਰ ਸੁੱਟਤੀ ਨੇ ਛੇ ਕੁ ਵਜੇ, ਤੇ ਉਹ ਜੇਰ ਪ- ਪਾਉਣ ਦੀ ਦੇਰ ਹੋਈ, ਉਹ ਫਿਰ ਸੌਦਾ ਹੋ ਗਿਆ ਸਵੇਰੇ ਤੜਕੇ।
ਹਾਂਜੀ, ਠੀਕ ਹੈ। ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਹਾਂ, ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ।
ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਇੱਥੋਂ ਹੀ ਆਪਾਂ ਕਰਨੀ ਆ।
ਉਹ ਬਹਿ ਸਤਰਾ
ਵੇਖੋ ਵੀਰ ਜੀ, ਥਾਣ ਭਾਂਡਾ ਵੇਖੋ ਲੱਗਾ ਵੀਰ ਜੀ ਵੱਛੀ ਨੂੰ। ਬਸ ਇਹੋ ਵੀਰ ਜੀ, ਕਿਸੇ ਨੇ ਸਾਂਭੀ ਨਹੀਂ ਹੈਗਾ। ਆਹ ਵੇਖੋ ਕਿਣੀ ਕਿਣੀ ਬਾਹਰ ਆਉਂਦੀ ਹੈ ਪਿੱਛੋਂ। ਥਾਣ ਵੇਖੋ ਕਿੱਡਾ ਸੋਹਣਾ ਲੱਗਾ।
ਥਣ ਵੀ ਦੇ, ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕਾ।
ਆਹ ਵੇਖੋ
ਤੇ ਆ ਮਗਰ ਵੱਛਾ।
ਵੱਛਾ ਜੀ। ਹਾਂਜੀ, ਇਹਨੂੰ ਵੀਰ ਜੀ ਦਸ ਕੁ ਦਿਨ ਹੋ ਗਏ, ਨੌ ਦਸ ਦਿਨ ਸੂਈ ਨੂੰ।
ਠੀਕ ਹੈ। ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ? ਦਸ ਦਿਨ ਹੋ ਗਏ।
ਹਾਂਜੀ, ਦੁੱਧ ਵੀਰ ਜੀ ਵਿਖਾਰ ਸੋਲਾਂ ਕਿਲੋਆਂ ਦਾ ਜੇ, ਪਰ ਆਪਾਂ ਤੇਰਾਂ ਕਿਲੋ ਕਰਕੇ ਦੇਣਾ।
ਤੇ ਦੁੱਧ ਪੱਕਾ ਕਿੰਨਾ ਤਿਆਰ ਕਰ ਗਈ? ਅੱਛਾ ਅੱਛਾ,
ਹਾਂਜੀ, ਸੋਲਾਂ ਕਿਲੋਆਂ ਦਾ ਵਿਖਾਵਾ ਹੋਊਗਾ।
ਤੇਰਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਤੇਰਾਂ ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ, ਭਾਵੇਂ ਕੋਈ ਕੰਡੇ ਤੇ ਚਾੜ ਕੇ ਖੜੇ ਸਾਡੇ ਕੋਲ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਚਵਾਈ ਜਾਊਗੀ ਕੋਈ ਪੰਦਰਾਂ ਕਿਲੋ ਦੇ ਲਗਭਗ ਚਵਾਊਗੀ। ਕੋਈ ਚੰਗੀ ਵੀਰ ਸੇਵਾ ਕਰੂਗਾ ਵੱਧ ਵੀ ਚਵਾ ਸਕਦੀ ਆ, ਨਹੀਂ ਤੇ ਚੌਦਾਂ ਪੰਦਰਾਂ ਕਿਲੋ ਦੇ ਰਮਾਨ ਨਾਲ ਚਵਾਊਗੀ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਤੇਰਾਂ ਕਿਲੋ ਆਪਾਂ ਲੀਟਰ ਮਾਰ ਕੇ ਦਾਂਗੇ।
ਠੀਕ ਠੀਕ ਹੈ,
ਹਾਂਜੀ, ਤੇ ਬਾਕੀ ਕੋਈ ਵੀਰ ਸੇਵਾ ਕਰ ਲੂਗਾ ਤੇ ਵਧਾ ਲੂਗਾ, ਨਹੀਂ ਤੇ ਭਾਵੇਂ ਤੇਰਾਂ ਤੋਂ ਵੀ ਠਾਂ ਲੈ ਆਵੇ।
ਠੀਕ ਹੈ ਜੀ।
ਹਾਂਜੀ,
ਖੋਲੀਏ ਫਿਰ, ਤੋਰੀਏ। ਵੀਰ ਜੀ, ਗਾਨੀਆਂ ਗੁੰਨੀਆਂ ਗਲਾਂ 'ਚ ਪਾਈਆਂ ਤੇ ਬੜੀ ਵਾਰੀ ਵੇਖਿਆ, ਕੰਧ ਤੇ ਵੀ ਟੰਗਣੀਆਂ ਸ਼ੁਰੂ ਕਰਤੀਆਂ ਜੀ ਹੁਣ।
ਇਹ ਫਿਰ
ਹਰ ਸਾਰੇ ਕਿਤੇ ਟੰਗੀਆਂ ਵਾ, ਹਰ ਕਿਸੇ ਗਾਂ ਤੇ ਗਾੜੀ।
ਹਾਂਜੀ ਹਾਂਜੀ,
ਇਹ ਨਵਾਂ ਹੀ ਰਿਵਾਜ ਸ਼ੁਰੂ ਕਰਤਾ ਜੀ।
ਆਹ ਵੇਖੋ ਵੀਰ ਜੀ, ਗਾਂ ਤੇ ਗਾਂ ਬੜੀ ਜ਼ਿਆਦਾ ਬਰੀਡ ਚ ਆ, ਤੇ ਇਹ ਵੀ ਗਾਂ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ।
ਪੁਰਾਣੇ
ਸਾਂਭੀ ਨਹੀਂ ਆ ਜਿਹੜੀ,
ਦਿੱਤੀ ਜਾਂਦੀ ਆ।
ਹਾਂਜੀ ਹਾਂਜੀ, ਥੋੜੇ ਜਿਹੇ ਕੱਪੜੇ ਘੱਟ ਆ।
ਥੋੜੇ ਲਿੱਸੇ ਪੰਚ ਆ ਜਿਹੜੀ।
ਹਾਂਜੀ ਹਾਂਜੀ, ਬਾਕੀ ਥੱਲਿਓਂ ਦੱਸਦੀ ਆ ਵੀ ਗਾਂ ਮੈਂ ਹੈਗੀ ਆ, ਤੇ ਵੇਲ ਬੂਲ ਵੇਖ ਲਓ ਗਾਂ ਦੀ ਕਿੰਨੀ ਜੀ।
ਇਹ ਆ ਕਿ ਕੱਦ ਕਾਠ ਬੇਲ ਜਿਹੜੀ ਚੰਗੀ ਆ ਉਤਰਾ।
ਹਾਂਜੀ ਹਾਂਜੀ, ਇਹ ਵੀ ਵੀਰ ਜੀ ਥੋੜਾ ਜਿਹਾ ਲਿੱਸਾਪਨ ਵਿਖਾਉਂਦੀ ਆ।
ਹਾਂਜੀ, ਇਹ ਵੀ ਖੁਰਾਕ ਲੱਗਦੀ ਗਈ ਆ ਬੱਚੇ ਨੂੰ, ਥੋੜਾ ਜਿਹਾ ਲਿੱਸਾਪਣ ਵੀਰ ਜੀ ਵਿਖਾਉਂਦੀ ਆ।
ਹਾਂਜੀ, ਠੀਕ ਆ,
ਹਾਂਜੀ, ਵੀਡੀਓ ਦੱਸਣਾ ਇਹ ਵੀ ਜੋ ਕੁਝ ਆ ਵੀਡੀਓ ਸਾਰਾ ਕੋਈ ਵੇਖ ਕੇ ਨਾ ਫੇਰ ਹੀ ਫੋਨ ਲਾਵੇ।
ਠੀਕ ਹੈ, ਚਲੋ ਲੈ ਜਾ ਫਿਰ।
ਹਾਂਜੀ, ਬਾਕੀ ਤੁਹਾਨੂੰ ਪਤਾ ਜਿੰਨੀ ਕੁ ਲਿੱਸੀ ਆ ਵੀ ਜਲਾਇਆ ਮੇਲਿਆ, ਨਾ ਲਿੱਸੀ ਆ ਨਾ ਰਾਜੀ ਆ।
ਨਾ ਬਹੁਤੀ ਲਿੱਸੀ ਨਾ ਬਹੁਤੀ ਰਾਜੀ, ਠੀਕ ਵੀ ਚਲਾ ਜਾ, ਮੇਲ ਜਿਸ ਤਰ੍ਹਾਂ ਆ ਜਾਂਦਾ ਵਾ।
ਹਾਂ ਹਾਂਜੀ ਹਾਂਜੀ ਕੱਦ ਕੱਦ ਕੁੱਦ ਤੋਂ ਮੇਰਾ ਵੀਰ ਕੋਈ ਆਈਡੀਆ ਲਾ ਲੇ।
ਥੱਲੇ ਬਹਿ ਜਾ, ਥੱਲੇ ਬਹਿ ਜਾ।
ਹਾਂਜੀ, ਬਾਕੀ ਵੀਰ ਜੀ ਦੰਦ ਦੁੰਦ ਮੜੇ ਚੈੱਕ ਕਰਾ ਦਈਏ।
ਦਿਖਾ ਦਿਓ।
ਹਾਂਜੀ, ਬਸ ਗਾਂ ਤਾਂ ਕੋਰੀ ਆ, ਕਿਸੇ ਨੇ ਸਾਂਭੀ ਨਹੀਂ ਆ ਵੀਰ ਜੀ। ਹਾਂ ਹਾਂਜੀ ਹਾਂਜੀ ਬਸ ਵੀਰ ਜੀ ਕਿਸੇ ਨੇ ਗਾਂ ਸਾਂਭੀ ਨਹੀਂ ਆ, ਕੋਈ ਵੀਰ ਭਰਾ ਸਾਂਭ ਲੂਗਾ ਤੇ ਇਹ ਵੀ ਚਲੋ
ਦੰਦ ਤੇ ਬਿਲਕੁਲ ਲਿਸ਼ਕਾ ਕੇ ਰੱਖੇ ਜੀ ਇਹਦੇ ਤੇ। ਠੀਕ ਆ,
ਬਾਕੀ ਯਾਰ ਪ੍ਰੀਤ ਭਾਈ ਵੇਖੋ ਥਣ ਥਣ ਕਿੱਡਾ ਸੋਹਣਾ ਲੱਗਾ ਹੈ।
ਤੇ ਮੁੱਲ ਇਹਦਾ ਦੱਸ ਦਈਏ ਫਿਰ ਆਪਾਂ,
ਮੁੱਲ ਵਿੱਚ ਹੀ ਮੜੀਆਂ ਧਾਰਾਂ ਮਰਵਾ ਦਈਏ।
ਦਿਖਾ ਦਿਓ ਫਿਰ।
ਹਾਂਜੀ,
ਹਾਂ, ਬੱਚਾ ਜਿਹੜਾ ਛੱਡਤਾ
ਉਹ ਆ ਵੀ ਠੱਤੀ ਦੀ ਦੇਣਾ ਹਾਂ।
ਆ, ਥਣ ਦੇਖ ਸਕਦੇ ਜੀ।
ਵੇਖੋ ਵੀਰ ਜੀ ਥਣ, ਵੇਖੋ ਵੀਰ ਜੀ, ਓਡਾ ਓਡਾ ਥਣ ਅਗਲਾ, ਓਡਾ ਮਗਰਲਾ, ਇੱਕੋ ਜਿੱਡੇ ਜੰਜ ਮਿੰਤੀ ਮਾਰ ਕੇ ਲਾਏ ਹੁੰਦੇ ਥਣ।
ਠੀਕ ਹੈ, ਠੀਕ ਹੈ, ਦਿਖਾ ਦਿਓ ਚਵਾ ਇੱਕ ਵਾਰੀ ਫਿਰ।
ਆਹ ਵੇਖੋ ਚਵਾ ਚਵੂ ਵੀਰ ਜੀ ਮੜਿਆ ਵਿਖਾ ਦਈਏ, ਕਈ ਵੀਰ ਭਰਾ ਆਖ ਦਿੰਦੇ ਆ ਵੀ ਚਵਾ ਚਵੂ ਮੜਿਆ ਵਿਖਾ ਦਾ।
ਪਿਛਲੇ ਥਣਾਂ ਦਾ ਵੀ ਦਿਖਾ ਦਈਏ ਚਵਾ। ਠੀਕ ਹੈ ਜੀ,
ਬਾਕੀ ਵੀਰ ਜੀ ਚਵਾ ਚਵੂ ਬਹੁਤ ਚੰਗਾ ਬੈਠਦਾ। ਆਹ ਵੇਖੋ, ਭਾਵੇਂ ਛੋਟਾ ਜਿਹਾ ਬੱਚਾ ਚੋਲੇ।
ਠੀਕ ਹੈਗੀ, ਠੰਡੀ ਧੀਰੀ ਆ ਜਿਹੜੀ।
ਹਾਂਜੀ, ਠੰਡੀ ਧੀਰੀ ਵੀਰ ਜੀ।
ਤੇ ਕਿੰਨਾ ਵੀਰ ਜੀ ਮੁੱਲ ਰੱਖੀਏ ਫਿਰ?
ਵੀਰ ਜੀ ਜੇ ਪੂਰੀ ਭਲੀ ਹੁੰਦੀ, ਜਿੰਨਾ ਥਣ ਭਾਂਡਾ ਤੇ ਜਿੰਨਾ ਦੁੱਧ ਆ ਵੈੜ ਕੋ, ਤੇ ਤੁਹਾਨੂੰ ਵੀ ਪਤਾ ਵੀ ਵੈੜ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਹੁਣ ਕਿੰਨੇ ਦੀ?
ਹਾਂਜੀ, ਹੁਣ ਜਾਇਜ਼ ਹੀ ਦੇ ਦਈਏ। ਹੁਣ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਪੰਤਾਲੀ ਹਜ਼ਾਰ ਕਰੀਏ, ਅਠੱਤੀ ਦੀ ਦੇ ਦਈਏ।
ਅਠੱਤੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ, ਕੋਈ ਨਹੀਂ।
ਹੋਰ ਵਿੱਚ ਮਾਨ ਕਰ ਦਈਏ, ਕਿੰਨੇ ਦੀ ਗੱਲ?
ਅੱਜ ਬੜੇ ਫੇਰ ਬੜੇ ਦਿਨਾਂ ਬਾਅਦ ਵੀਡੀਓ ਬਣਾਉਂਦੇ, ਆਨੰਦਪੁਰ ਸਾਹਿਬ ਗਏ ਹਨਾ।
ਅੱਛਾ, ਠੀਕ ਹੈ, ਕਿੰਨੇ ਦੀ?
ਹਾਂਜੀ ਹਾਂਜੀ ਤੁਸੀਂ ਕਰ ਦਿਓ, ਜੈਸ ਨੂੰ ਹੀ ਕਰ ਦਈਏ, ਹਜ਼ਾਰ ਛੱਡ ਦਈਏ।
ਜੱਸ ਨੌ ਹੀ ਕਰੀਏ, ਜੱਸ ਨੌ ਹੀ। ਨਹੀਂ ਫਿਰ ਪੂਰੇ ਪੈਂਤੀ ਦੀ।
ਹਾਂਜੀ, ਧੱਕਾ ਹੋ ਜਾਣਾ ਜੇ ਪੈਂਤੀ ਦਾ,
ਨਹੀਂ, ਧੱਕਾ ਨਹੀਂ ਹੁੰਦਾ।
ਨਹੀਂ, ਇਹਨਾਂ ਨਾਲ ਕਿਤੇ ਘਾਟਾ ਨਾ ਪੈ ਜੇ।
ਬਾਹਰੋਂ ਬਾਜ਼ਾਰ ਲੱਭਣ ਨਹੀਂ ਜੇ ਦਿਆ। ਹਾਂਜੀ ਹਾਂਜੀ ਬਾਹਰੋਂ ਮਾਲ ਥੋੜਾ ਲੱਭਦਾ ਘੱਟ ਜੇ।
ਅੱਛਾ, ਠੀਕ ਆ, ਚਲੋ ਕੋਈ ਨਹੀਂ, ਜਾਣ ਦੋ ਪੈਂਤੀ ਦੀ ਫਿਰ।
ਹਾਂਜੀ ਹਾਂਜੀ ਹਾਂ, ਪੈਂਤੀ ਦੀ ਚਲੋ ਜਾਣ ਦਿੰਦੇ।
ਕੁਛ ਨਹੀਂ ਹੁੰਦਾ, ਬਥੇਰੀਆਂ ਚਾਰ ਵੇਚ ਲੀਆਂ ਸਵੇਰ ਦੀਆਂ।
ਠੀਕ ਠੀਕ, ਆਹ ਚਾਰ ਤੇ ਚਲੋ ਵੇਗੀਆਂ।
ਠੀਕ ਹੈ,
ਉਹ ਤੇ ਬਾਬੇ ਦੀ ਕਿਰਪਾ, ਕੋਈ ਗੱਲ ਨਹੀਂ, ਵੇਚਦੀਆਂ ਆਉਂਦੀਆਂ ਜਾਂਦੀਆਂ ਰਹਿਣ ਕਰਮਾਂ
ਹਾਂਜੀ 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 ਹਾਂਜੀ
ਠੀਕ ਠੀਕ ਆ।
ਵਾਲੀਆਂ, ਚੰਗਾ ਵਧੀਆ ਗੱਲ ਆ। ਜਦੋਂ ਕਾਰੋਬਾਰ ਇਹੋ ਕਰਨਾ, ਇਹ ਆਉਣ ਤੇ ਜਾਣ ਕਰਮਾਂ ਵਾਲੀਆਂ, ਵਧੀਆ ਗੱਲ।
ਹਾਂਜੀ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ।
ਕਿਹੜੀ ਇਹ ਵੀਰ ਜੀ?
ਹਾਂਜੀ।
ਇਹ ਵੀਰ ਜੀ ਉਹ ਆਂਦੇ ਵੀ ਆਪਾਂ ਚੌਦਾਂ ਕਿਲੋ ਪਿਛਲੀ ਵਾਰ ਚੋਇਆ।
ਅੱਛਾ,
ਹਾਂਜੀ, ਤੇ ਬਾਕੀ ਵੀਰ ਜੀ ਗਾਂ ਤਿਆਰ ਆ, ਅੱਜ ਵੀ ਸੂ ਸਕਦੀ ਆ ਤੇ ਦੋ ਚਾਰ ਦਿਨ ਲੈ ਵੀ ਸਕਦੀ ਆ, ਕਿਉਂਕਿ ਪਤਾ ਕੀ ਚੱਕਰ ਆ, ਗ- ਗਾਂ ਹੈਗੀ ਆ ਤਿਆਰ।
ਖੜ ਵੀ ਸਕਦੀ ਟਾਈਮ ਹਨਾ। ਹਾਂਜੀ
ਬਾਅਦ 'ਚ ਪਤਾ ਕੋਈ ਵੀਰ ਭਰਾ ਗੱਭ ਦਾ ਸੌਦਾ ਕਰ ਲੇ, ਆਪਾਂ ਕਿਹੜੇ ਵੀ ਤੁਹਾਨੂੰ ਪਤਾ ਤਰੀਕ ਲਿਖੀ ਹੈ, ਅਗਲੇ ਨੇ ਜੱਜ ਦੱਸਿਆ ਸਾਨੂੰ ਵੀ ਚਾਰ ਪੰਜ ਦਿਨਾਂ 'ਚ ਖੜਦੀ ਆ।
ਹਾਂਜੀ ਹਾਂਜੀ, ਠੀਕ ਹੈ, ਕਈ ਵਾਰੀ ਸਫਰ ਸੁਫਰ
ਇਹ ਵੀ ਸੂ ਵੀ ਸਕਦੀ ਜੇ ਸਫ਼ਰ ਕਰਕੇ, ਤੇ ਹਜੇ ਉਹਦਾ ਸੂਣ ਦਾ ਪਤਾ ਨਹੀਂ ਹੈ ਕੋਈ।
ਬਾਕੀ ਕੋਈ ਦੋ ਚਾਰ ਦਿਨ ਖੜ ਵੀ ਸਕਦੀ ਹੈ।
ਹਾਂਜੀ, ਕਿਉਂ ਵੀ ਸਾਡਾ ਸਾਡੇ ਨਾਲ ਕੋਈ ਗੱਭਣ ਦਾ ਸੌਦਾ ਕਰ ਲੇ, ਬਾਅਦ 'ਚ ਆਖੇ ਵੀ ਅਸੀਂ ਗੱਭਣ ਦਾ ਸੌਦਾ ਕੀਤਾ ਸੀ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ, ਇਹ ਚੱਕਰ ਆ। ਹਾਂਜੀ,
ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਚੰਗੇ ਗੈਪ ਤੇ ਆ ਤੇ ਮਿਲਕ ਵੇਨ ਵੀ ਦੇਖ ਸਕਦੇ, ਸੋਹਣੀ ਦਿਖਣ।
ਬਾਕੀ ਵੀਰ ਜੀ ਡੱਬ ਖੜੱਬੀਆਂ ਵਹਿੜਾਂ ਦੋਵੇਂ ਹੀ।
ਹਾਂਜੀ
ਹਾਂਜੀ ਹਾਂਜੀ, ਡੱਬੇ ਰੰਗ ਦਾ ਵੀ ਉਦਾਂ ਹੀ ਵਾਧਾ ਹੁੰਦਾ ਜੀ ਵੀਰ ਜੀ।
ਹਾਂਜੀ,
ਹਾਂਜੀ,
ਬਾਕੀ ਇਹ ਸੂਟ ਵੀਰ ਜੀ ਹੋਰ ਬਣ ਗਈ।
ਇਹ ਵੱਟ ਬੂਟੇ ਨੇ ਕੱਢ ਜਾਣੇ ਸਾਰੇ,
ਇਹ ਢਿੱਲਾਂ ਬਹੁਤ ਹੈ ਵੀਰ ਜੀ ਕਿਤੇ। ਬਾਕੀ ਵੀਰ ਜੀ ਕੋਈ ਕੱਦ ਕੁੱਦ ਤੋਂ ਮੇਰਾ ਵੀਰ ਆਈਡੀਆ ਲਾ ਲੇ।
ਲੈ ਜਾ।
ਗਾਂ ਵੀਰ ਜੀ ਆਈਆਂ ਥੋੜੀਆਂ ਮਾਤੜ ਘਰੋਂ, ਗਾਵਾਂ ਥੋੜੀਆਂ ਵੀਰ ਜੀ ਮਾਤੜ ਘਰੋਂ ਆਈਆਂ, ਕੋਈ ਵੀਰ ਚੰਗੀ ਸੇਵਾ ਵਾਲਾ ਲੈ ਜਾਊਗਾ। ਆਹ ਵੇਖੋ ਵੀਰ ਜੀ, ਠੰਡੀ ਧੀਰੀ ਇਹ ਵੀ ਵੈੜ। ਆਹ ਵੇਖੋ ਢਿੱਲਾਂ ਵੇਖੋ ਜੇ ਕਿੰਨੀਆਂ।
ਠੀਕ ਆ।
ਆਹ ਵੇਖੋ
ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਇਹ ਵੀ ਜੇ ਪਲੀ ਹੁੰਦੀ ਤੇ ਇਹ ਵੀ ਪੰਤਾਲੀ ਹਜ਼ਾਰ ਦੀ ਸੀ,
ਹਾਂਜੀ। ਅੱਛਾ,
ਹੁਣ ਦੇ ਦਈਏ ਅਠੱਤੀ ਦੀ।
ਅਠੱਤੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ ਫਿਰ,
ਨਹੀਂ, ਹੋਰ ਕਰੀਏ ਮਾਨ, ਬਰਾਬਰ ਹੀ ਕਰ ਦਈਏ।
ਬਰਾਬਰ ਹੀ ਕਰ ਦਈਏ।
ਪੈਂਤੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ।
ਆ ਚਲੋ ਬਰਾਬਰ ਹੀ ਫਿਰ, ਜਾਣ ਤੋਂ ਭੁਲੇਖਾ ਕਿਸੇ ਨੂੰ ਵੀ ਨਾ ਲੱਗੇ।
ਠੀਕ ਆ,
ਹਾਂਜੀ ਹਾਂਜੀ, ਨਾ ਦੋਵਾਂ ਦਾ ਪੈਂਤੀ ਪੈਂਤੀ ਆ।
ਨਾ ਲੈਣ ਵਾਲੇ ਨੂੰ ਪਤਾ ਭਲੇਖਾ ਲੱਗੇ ਨਾ ਦੇਣ ਵਾਲੇ।
ਹਾਂ, ਤੇ ਪਰ ਕੋਈ ਦੱਸ ਪਰ
ਜਿਹੜੀ ਮਰਜ਼ੀ ਕੋਈ ਲੈ ਜੇ, ਪਰ ਇਹ ਆ ਕਿ ਸੌਦਾ ਪੁੱਛ ਕੇ ਕਰੇ ਵੀ ਸੂਈ ਦਾ ਕਰਨ ਦੇ ਕਿ ਗੱਭਣ ਦਾ, ਬਾਅਦ ਚ ਇਹ ਨਾ ਹੋਵੇ ਤੁਹਾਨੂੰ ਭੁਲੇਖਾ ਪੈ ਜੇ।
ਸੂਈ ਦਾ ਕਰਦੇ ਗੱਬਨ ਦਾ ਕਰਦੇ ਜੀ। ਹਾਂਜੀ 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 ਹਾਂਜੀ
ਠੀਕ ਹੈ। ਬਾਕੀ ਕੋਈ ਵੀਰ ਸੂਈ ਚਵਾਈ ਕਰਕੇ ਖੜੇ ਤੇ ਗੱਭਣ ਇੱਥੇ ਆ ਕੇ ਪਾਸ ਕਰਕੇ ਖੜੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਥੋੜੀਆਂ ਪਲੀਆਂ ਹੁੰਦੀਆਂ ਨਾ ਸਾਨੂੰ ਇੰਨੇ ਦੀਆਂ ਪਹਾੜਾਂ ਮਿਲਣੀਆਂ ਸੀ, ਨਾ ਹੀ ਗਾਹਕ ਨੂੰ ਦੇਣੀਆਂ ਸੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਬਾਕੀ ਕੋਈ ਆਪਾਂ ਥੋੜਾ ਜਿਹਾ ਮਾਰਜਨ ਰੱਖ ਕੇ ਗੱਲ ਕੀਤੀ ਵੀ ਕੋਈ ਵੀਰ ਸੇਵਾ ਵਾਲਾ ਲੈ ਜਾਊਗਾ।
ਠੀਕ ਹੈ ਜੀ।
ਬਾਕੀ ਗਾਵਾਂ ਵੀਰ ਜੀ ਦੁੱਧ ਵਾਲੀਆਂ।
ਠੀਕ ਹੈ।
ਸਭ ਤੋਂ ਵੱਡੀ ਗੱਲ ਵੀਰ ਜੀ ਦਾ ਕੀ ਆ,
ਹਾਂਜੀ,
ਹਾਂਜੀ
ਕੋਈ ਭੈਣ ਭਰਾ ਲਾਗੋਂ ਵੀ ਆ ਸਕਦਾ, ਦੂਰੋਂ ਵੀ ਆ ਸਕਦਾ, ਕਿਰਾਇਆ ਭਾੜਾ ਪੈਂਦਾ, ਉਹ ਵੀ ਕਿਰਾਇਆ ਹੁਣ ਜੰਜ ਮਾਨਸਾ ਚੱਲ ਗਿਆ ਦੂਜਾ ਤੀਜਾ ਸੱਤ ਅੱਠ ਹਜ਼ਾਰ ਰੁਪਇਆ ਕਿਰਾਇਆ ਪੈਂਦਾ।
ਹਾਂਜੀ,
ਅਸੀਂ ਮੁੱਲ ਹੀ ਉਸ ਹਿਸਾਬ ਨਾਲ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਹੁਣ ਵੀਰ ਜੀ ਕਈ ਕਾਰੋਬਾਰੀ ਵੀਰ ਜ਼ਿਆਦੇ ਖੜ।
ਹਾਂਜੀ ਦੋਸਤ, ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।